ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅੱਜ ਹੈਗਾ ਜੀ ਲੋਹੜੀ ਦਾ ਤਿਉਹਾਰ। ਮੇਰੇ ਵੱਲੋਂ ਆਪ ਸਭ ਨੂੰ, ਮੇਰੀ ਜਿਹੜੀ YouTube family ਹੈ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਲੰਮੀਆਂ ਉਮਰਾਂ ਬਖਸ਼ੇ। ਤੁਸੀਂ ਇਸੇ ਤਰ੍ਹਾਂ ਹੀ ਮਤਲਬ ਇੰਜੋਏ ਕਰੋ ਆਉਣ ਵਾਲੇ ਹੋਰ ਸਾਰੇ ਤਿਉਹਾਰ ਜੀ। ਸੋ ਲੋਹੜੀ ਤੇ ਮੈਂ ਕਿਹਾ ਵੀ ਚਲੋ ਆਪਾਂ ਗੱਲਬਾਤ ਕਰੀਏ। ਮੈਂ ਇਸ ਟਾਈਮ ਆਇਆ ਹੋਇਆ ਜੀ ਪੱਟੀ ਸ਼ਹਿਰ, ਦਿਖਾਓ ਮਾੜਾ ਜਿਹਾ। ਇਸ ਨਾ ਮਾਝੇ ਏਰੀਏ ਦੇ ਵਿੱਚ ਪੱਟੀ ਸ਼ਹਿਰ ਹੈ, ਮੇਰੇ ਨੇ ਇੱਥੇ ਨਾਨਕੇ ਜੀ। ਤੇ ਇੱਥੇ ਐਤਕੀਂ ਪ੍ਰੋਗਰਾਮ ਸੀਗਾ ਤੇ ਅਸੀਂ ਇਨਵਾਈਟਡ ਸੀਗੇ ਜੀ ਇੱਥੇ, ਤੇ ਮੈਂ ਆਇਆ ਇੱਥੇ। ਮੈਂ ਇੱਕ ਪਤੰਗ, ਵੈਸੇ ਸਾਨੂੰ ਚੜ੍ਹਾਉਣੀ ਨਹੀਂ ਆਉਂਦੀ ਹੈਗੀ ਪਤੰਗ ਕੋਈ, ਤੇ ਫਿਰ ਮੈਂ ਕਿਹਾ ਚਲੋ ਆਪਾਂ ਫਿਰ ਵੀ ਇੱਕ ਵਾਰੀ ਆਪਣੇ ਸਬਸਕ੍ਰਾਈਬਰਸ ਨਾਲ ਗੱਲਬਾਤ ਕਰਨੀ ਹੈ। ਆਹ ਇਸ ਤਰ੍ਹਾਂ ਪਤੰਗਾਂ ਉਡਾਉਂਦੇ ਨੇ ਜੀ। ਤੇ ਮੈਂ ਇੱਕ ਗੱਲ ਜਿਹੜੀ ਮੇਨ ਕਹਿਣੀ ਚਾਹੁੰਦਾ ਸੀਗਾ ਆਪਣੀ ਵੀਡੀਓ ਥਰੂ ਵੀ ਤੁਸੀਂ ਇੱਧਰ ਨੂੰ ਆ ਜਾਓ ਮਾੜਾ ਜਿਹਾ, ਇੱਥੇ ਆ ਜਾਓ। ਮੈਂ ਇਹ ਕਹਿਣਾ ਚਾਹੁੰਦਾ ਸੀਗਾ ਵੀ ਤੁਸੀਂ ਪਤੰਗਾਂ ਚੜ੍ਹਾਓ ਜੀ ਸਦਕੇ, ਬਟ ਮਤਲਬ ਡੋਰ ਤੋਂ ਬਚਾ ਕੇ, ਚਾਈਨੀਜ਼ ਡੋਰ ਜਾਂ ਕੋਈ ਦੂਜੀਆਂ ਤੀਜੀਆਂ ਜਿਹੜੀਆਂ ਆਉਂਦੀਆਂ ਨੇ ਤਿੱਖੀਆਂ, ਆਪਣੇ ਬੱਚਿਆਂ ਨੂੰ ਉਹਨਾਂ ਤੋਂ ਬਚਾ ਕੇ, because ਇਹ ਕਾਫੀ ਜਿਹੜਾ ਜ਼ਿਆਦਾ ਚੀਰਾ ਆ ਜਾਂਦਾ ਇਹਦੇ ਨਾਲ ਸਮ ਟਾਈਮ। ਹਾਂ, ਮੈਨੂੰ ਪਤਾ ਪਤੰਗਾਂ ਉਡਾਉਣੀਆਂ ਆਪਣਾ ਵਧੀਆ ਤਿਉਹਾਰ ਆ, ਉਡਾਓ ਜੀ ਸਦਕੇ ਉਡਾਓ, ਪਰ ਡੋਰ ਤੋਂ ਬਚਾ ਕੇ। ਵਧੀਆ ਵੀ ਡੋਰ ਆਉਂਦੀ ਹੈ ਨਾ ਜੀ, ਵਧੀਆ ਡੋਰ ਆ ਜਿਹੜੀ, ਉਹ ਜਿਹੜੀ ਨੁਕਸਾਨ ਘੱਟ ਕਰਦੀ, ਉਹ ਵਰਤੋ ਤੇ ਬੱਚਿਆਂ ਨੂੰ ਘੱਟ ਹੀ ਬਾਹਰ ਕੱਢੋ। ਮੈਂ ਕਹਿੰਦਾ ਜਿਹੜੇ ਛੋਟੇ ਨੇ 5, 7, 8 ਸਾਲ, 10 ਸਾਲ ਦੇ, ਤੇ ਉਸ ਤੋਂ ਵੱਡੇ ਦਾ ਚਲੋ ਆਪਣਾ ਧਿਆਨ ਰੱਖ ਹੀ ਲੈਂਦੇ ਨੇ ਆਪ ਹੀ। ਸੋ ਇਸ ਤਰ੍ਹਾਂ ਕਰਕੇ ਤੁਸੀਂ ਆਪਣਾ ਲੋਹੜੀ ਨੂੰ ਇੰਜੋਏ ਕਰੋ। ਵੈਸੇ ਜ਼ਿਆਦਾ ਸਾਡੇ ਪਟਿਆਲੇ ਏਰੀਏ ਦੇ ਵਿੱਚ ਜਿਹੜੀਆਂ ਪਤੰਗਾਂ ਉਹ ਨਹੀਂ ਉੱਡਦੀਆਂ ਹੈਗੀਆਂ, ਇੱਧਰ ਅੰਮ੍ਰਿਤਸਰ ਵਾਲੇ ਪਾਸੇ ਉੱਡਦੀਆਂ ਨੇ। ਮਾੜਾ ਜਿਹਾ ਦਿਖਾ ਯਾਰ, ਉੱਪਰ ਜ਼ੂਮ ਕਰਕੇ ਦਿਖਾ, ਸਾਰੇ ਪਾਸੇ ਦਿਖਾ। ਹਾਂ, ਕਰਦੇ ਕਰਦੇ ਜ਼ੂਮ ਉੱਧਰਲੇ ਪਾਸੇ। ਹਾਂ ਦੇਖੋ, ਇਹ ਨਾਲ ਨਾਲ ਨਾ ਸਾਰੇ ਲੋਕ ਆ ਜਿਹੜੇ ਉਹ ਡੈਕ ਵਗੈਰਾ ਵੀ ਲਾ ਕੇ ਰੱਖਦੇ, ਡੀਜੇ ਕਈਆਂ ਨੇ, ਕਈਆਂ ਨੇ ਡੈਕ, ਕਈਆਂ ਦੇ ਮੁੰਡਿਆਂ ਦੀਆਂ ਲੋਹੜੀਆਂ। ਤੇ ਇੱਕ ਪਲੱਸ ਪੁਆਇੰਟ ਇਹ ਆ ਵੀ ਹੁਣ ਲੋਕੀ ਕੁੜੀਆਂ ਦੇ ਵੀ ਲੋਹੜੀਆਂ ਜਿਹੜੀਆਂ ਮਨਾਉਣ ਲੱਗ ਪਏ ਨੇ, ਸੋ ਬੜਾ ਵਧੀਆ ਲੱਗਦਾ ਜੀ। ਆਹ ਆਪਣੇ ਵਾਲਿਆਂ ਨੇ ਵੀ ਲਿਆ ਕੇ ਰੱਖੇ ਹੋਏ ਨੇ ਆ ਬਕਸੇ ਜਿਹੇ, ਦੇਖੋ ਕਦੋਂ ਚਲਾਉਣਗੇ ਆ ਡੀਜੇ ਸਿਸਟਮ ਜੋ ਵੀ ਆਪਦਾ ਛੋਟਾ ਜਿਹਾ ਇਹਨਾਂ ਨੇ ਤਿਆਰ ਕਰਿਆ ਹੋਇਆ। ਤੇ ਬਾਕੀ ਇਹ ਬਾਈ ਨੇ, ਇਹ ਸਾਡੇ ਕੋਲ ਇੱਥੇ ਲੋਹੜੀ ਮਨਾਉਣ ਆਏ ਨੇ ਜੀ ਕੈਨੇਡਾ ਤੋਂ। ਕਿੱਦਾਂ ਜ਼ੋਰੇ ਬਾਈ? ਹੈਲੋ ਮਾਰ ਦਿਓ ਇੱਕ ਸਬਸਕ੍ਰਾਈਬਰਾਂ ਨੂੰ।
ਹੈਲੋ ਜੀ।
ਇਹ ਮੁੰਡਾ ਬੋਲਦਾ ਪੰਜਾਬੀ, ਪਰ ਪੰਜਾਬੀ ਥੋੜਾ ਜਿਹਾ ਇੰਗਲਿਸ਼ ਦਾ ਟੱਚ ਹੈ। ਤੇ ਇੰਗਲਿਸ਼ ਦੇ ਵਿੱਚ ਆਪਾਂ ਉਹਨਾਂ ਦੀ ਬਾਈ ਦੇ ਆਪਣੇ ਕੋਲ ਜੇ ਰਹਿ ਗਿਆ ਥੋੜੇ ਦਿਨ, ਪੰਜਾਬੀ ਦਾ ਟੱਚ ਪਾ ਦੇਣਾ ਹੈ, ਜੇ ਸਾਡੇ ਕੋਲ ਰਹਿ ਗਿਆ ਥੋੜੇ ਦਿਨ ਤਾਂ, ਹੈਂ। ਲਓ ਜੀ, ਘੈਂਟ ਆ ਕੰਮ, ਵਧੀਆ ਲੱਗਦਾ। ਆਪਾਂ ਵੀ ਇੱਕ ਪੂਰਾ ਵਲੌਗ ਬਣਾ ਕੇ ਅਪਲੋਡ ਕਰਾਂਗੇ। ਤੇ ਦੇਖੋ ਬੱਚੇ ਕਿਵੇਂ ਇੰਜੋਏ ਕਰ ਰਹੇ ਨੇ। ਫਿਰ ਉਹ ਸਾਰਾ ਵਲੌਗ ਤੁਸੀਂ ਦੇਖਿਓ ਜੇ, ਜਲਦੀ ਅਪਲੋਡ ਕਰਦੇ ਆਂ ਜੀ। ਸੋ ਠੀਕ ਹੈ ਦੋਸਤੋ, ਬਾਏ ਬਾਏ ਜੀ। ਸੋ ਆਪਾਂ ਇਹ ਸਾਰਾ ਵਲੌਗ ਜਿਹੜਾ ਲੋਹੜੀ ਦਾ ਅਪਲੋਡ ਕਰਾਂਗੇ, ਉਹ ਵੀ ਤੁਸੀਂ ਸਾਰੇ ਜ਼ਰੂਰ ਦੇਖਿਓ ਜੇ, ਤੇ ਤੁਹਾਨੂੰ I hope ਕਿ ਵਧੀਆ ਲੱਗੂਗਾ ਸਾਰਾ ਜੀ। ਸੋ ਠੀਕ ਹੈ ਦੋਸਤੋ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ। ਮੇਰੇ ਵੱਲੋਂ ਦਿੱਤੀ ਗਈ ਕੰਗ੍ਰੈਚੁਲੇਸ਼ਨਸ, ਮੁਬਾਰਕਾਂ ਪ੍ਰਵਾਨ ਕਰਨੀਆਂ ਜੀ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਆਪਾਂ ਹਰ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਧੰਨਵਾਦ।